ਦੇ ਵਾਸਤੇ ਨਹੀਂ ਹੈ ਅਸੀਂ ਤੁਹਾਡੀ ਹਮਾਇਤ ਕਰਨਾ ਆਇਆ ਤੁਹਾਡੀ ਹਮਾਇਤ ਨਹੀਂ ਕਰਨਾ ਹੈ ਅਸੀਂ ਹੱਕ ਦੀ ਆਵਾਜ਼ ਦੀ ਹਮਾਇਤ ਕਰਨ ਆਇਆ ਅਸੀਂ ਕੂੜੇ ਖਲਾਫ ਮੁਰੇ ਵਾਲੇ ਲੋਕਾਂ ਲਈ ਆਵਾਜ਼ ਦੀ ਹਮਾਇਤ ਕਰਨ ਆਏ ਕਿ ਕਿਸੇ ਸਮੇਂ ਲੋਕ ਮੰਨੇ ਹੋ ਪ੍ਰੈਸ ਹੋਵੇ ਜੇ ਸਰਕਾਰਾਂ ਦੇ ਉਹਨਾਂ ਦੇ ਨਕਾਮੀਆਂ ਉਹਨਾਂ ਦੇ ਦੁਇਏ ਕਰਵਾਉਣ دیگے دیگے لکھے جس وی چاچا دیپ سن ہو سکے اس نام لگیا سنبھال پگلی سوال لکھا سر جی نے ਉਹ ਕਾਲੇ ਪਾਣੀ ਜਾਣਾ ਪਿਆ। ਇਸ ਕਰਕੇ ਇਹ ਜਿਹੜਾ ਕੈਮਰਾ ਹੈ ਇਹ ਜਿਹੜੀ ਤੁਹਾਡੀ ਕਲਮ ਹੈ ਬੜੇ ਤਕੜੇ ਜਿਗਰੇ ਨਾਲ ਚੱਕ ਰਹੇ ਹੋ। ਸਾਨੂੰ ਪਤਾ ਹੈ ਜਿੰਨੇ ਅੱਪਏ ਆਵਾਜ਼ ਉੱਫਰ ਵਾਲੇ ਲੋਕ ਹੈ ਉਹਨਾਂ ਨੂੰ ਜਾਣਾ ਪਿਆ। ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਨਗੇ ਪਰ ਕਬਰਾਉਣਾ ਨਹੀਂ। ਲੋਕ ਤੁਹਾਡੇ ਨਾਲ ਹੈ। ਅਸੀਂ ਸਿੱਧੂ ਪਰਦੇਸ ਦੇ ਬੰਦੇ ਹਾਂ।

इंडरी गड़ाया। इंडरी गड़ाया। स्टार के के था था बहुत कुझ करे मरवाएी

ਦੀ ਹਾਤੀ ਰੋਗ ਦੇ ਲੜਦੇ ਆ ਉਹ ਪੰਜਾਬ ਦੀ ਲੜਾਈ ਹੈ ਪੂਰੇ ਪੰਜਾਬ ਦਾ ਪਾਣੀ ਚਾਹੁੰਦੀ ਲੜਾਈ ਹੈ ਉਹ ਬਾਰੀ ਪਰਦੇਸ਼ਾਂ ਦੇ ਬੱਚਿਆਂ ਨੂੰ ਪੀਣਾ ਹੈ ਉਹ ਬਾਰੀ ਸਾਡੇ ਪੁੱਤਾਂ ਕਰਾਂ ਦੇ ਬੱਚਿਆਂ ਨੂੰ ਪੀਣਾ ਹੈ ਉਹ ਸਾਡੇ ਅਫਸਰਾਂ ਜਾਈ ਦੇ ਬੱਚਿਆਂ ਨੂੰ ਪੀਣਾ ਹੈ ਉਹ ਸਾਰੇ ਗਰੀਬ ਮਜ਼ਦੂਰ ਹਰ ਇੱਕ ਲੋਕ ਪਾਣੀ ਦੀ ਲੋੜ ਹੈ ਉਹ ਪਾਣੀ ਬਚਨਾ ਹੀ ਐਮਐਸਪੀ ਗਰੰਟੀ ਕਰਾਉਣਾ ਹੈ ਔਰ ਉਸ ਦਿਨ ਜੇ ਕਿਸੇ ਕੱਪੜੇ ਹੋ ਕੇ ਬੰਗਲਮਾ ਸਾਥ ਦੇ ਰਹੇ ਸੀ ਸਰਕਾਰ ਨੇ

کرپوت کر آواز بند کر دیتی جائے کہ جس ساریاں لخمیاں ہٹن جی

ਸਾਰੇ ਹਰਿਆਣਾ ਵਾਲੇ ਸਾਰੇ ਲੋਕੀ ਮੱਧ ਪ੍ਰਦੇਸ਼ ਕਿਸੂਰ ਕਰ ਕਰ ਰਹੇ ਅਗਰੇ ਕਿਸੇ ਪ੍ਰਕਾਰ ਦੇ ਨਾਲ ਜੇ ਕੁਝ ਹੋਇਆ ਸਾਡਾ ਮੋਰਚਾ ਉਹਨਾਂ ਦੇ ਨਾਲ ਇਕ ਦਾ ਤੇ ਖੜਾ ਤੇ ਖੜਾ ਹੈ ਕੋਈ ਜਿੱਤ ਨਹੀਂ ਕਰਨੀ ਪ੍ਰਭੂ ਅਪਾ ਇੱਕ ਆਵਾਜ਼ ਹੈ ਜੇ ਅਸੀਂ ਨਾ ਹੋਈ ਹੋ ਜੇ ਤੇ ਸਰਕਾਰਾਂ ਨੂੰ ਫਿਕਰ ਨਹੀਂ ਪੇਦਾ ਤੇ ਜੇ ਤੁਸੀਂ ਨਾ ਮੋਹ ਸਾਡੀ ਆਵਾਜ਼ ਦੁਨੀਆ ਚ ਨਹੀਂ ਚੱਲੀ ਸਵੇ ਸਾਡੀ ਆਵਾਜ਼ ਦੁਨੀਆ ਚ ਤੁਸੀਂ ਪਛਾਣੇ ਪਛਾਈ ਹੈ ਤੁਹਾਡਾ ਸਭ ਦਾ ਦਿਨੋਂ ਤੁਹਾਨੂੰ ਦੇਸ਼ ਲਈ ਕਰਦੇ